ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਖਾਸ ਮੁਲਾਕਾਤ, ਜਿਸ ਦੇ ਵਿੱਚ ਕਿਸੇ ਖਾਸ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਜਾਂਦੀ ਹੈ। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਵੀ ਇੱਕ ਖਾਸ ਸ਼ਖਸੀਅਤ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ, ਜਿਨ੍ਹਾਂ ਦੇ ਨਾਲ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ। ਤੇ ਗੱਲਬਾਤ ਅੱਜ ਕਰਨ ਜਾ ਰਹੇ ਹਾਂ, ਜਿਵੇਂ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸਫ਼ਰ ਸ਼ਹਾਦਤ ਪੂਰਾ ਇੱਕ ਹਫ਼ਤਾ ਆ ਜੋ ਸ਼ਹੀਦਾਂ ਨੂੰ ਸਿਜਦਾ ਕੀਤਾ ਜਾਂਦਾ ਆ, ਉਸੇ ਬਾਰੇ ਹੀ ਗੱਲਬਾਤ ਕਰਾਂਗੇ। ਦੀਵਾਨ ਟੋਡਰਮਲ ਜੀ ਫਾਊਂਡੇਸ਼ਨ ਦੇ ਡਾਇਰੈਕਟਰ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਰਦਾਰ ਹਰਬੰਸ ਸਿੰਘ ਜੰਡਾਲੀ ਜੀ, ਜਿਨ੍ਹਾਂ ਜਿਨ੍ਹਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਇਤਿਹਾਸ ਦੇ ਬਾਰੇ ਵੀ ਤੁਹਾਡੇ ਸਾਰਿਆਂ ਦੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਤੇ ਹੋਰ ਵੀ ਗੱਲਾਂ ਬਾਤਾਂ ਕਰਾਂਗੇ। ਤੇ ਇਸ ਦੇ ਨਾਲ ਹੀ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਵੱਲੋਂ ਵੀ ਜੀ ਤੁਹਾਨੂੰ ਤੇ ਸਾਰੇ ਤੁਹਾਡੇ ਸੁਣਨ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਤੇ ਜਿਵੇਂ ਕਿ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਤੇ ਇਸ ਦੌਰਾਨ ਜਿਵੇਂ ਕਿ ਤੁਸੀਂ ਹੈਗੇ ਹੋ director of Todarmal Diwan foundation, ਮਤਲਬ ਕਿ ਉਹਦੇ ਡਾਇਰੈਕਟਰ ਹੋ ਤੁਸੀਂ।
ਹਾਂਜੀ, ਹਾਂਜੀ।
ਤੇ ਆਪਾਂ ਪਹਿਲਾਂ ਟੋਡਰਮਲ ਜੀ ਦੇ ਇਤਿਹਾਸ ਦੇ ਬਾਰੇ ਗੱਲ ਕਰੀਏ ਤਾਂ ਕਾਫੀ ਲੋਕਾਂ ਨੂੰ ਨਹੀਂ ਪਤਾ ਹੋਣਾ ਕਿ ਕੌਣ ਸੀਗੇ ਉਹ, ਤਾਂ ਉਹਨਾਂ ਦੇ ਇੱਕ ਵਾਰੀ ਇਤਿਹਾਸ ਤੇ ਜ਼ਰੂਰ ਨਿਗਾਹ ਮਾਰ ਦਿਓ।
ਹਾਂ ਬਿਲਕੁਲ, ਸ਼ਾਇਦ ਬਹੁਤਾ ਤਾਂ ਹੁਣ ਮਤਲਬ ਕਾਫੀ ਜਾਗਰਤੀ ਲੋਕਾਂ ਦੇ ਵਿੱਚ ਆਈ ਹੋਈ ਹੈ, ਪਰ ਫਿਰ ਵੀ ਬਹੁਤ ਸਾਰੀਆਂ ਸੰਗਤਾਂ ਨੂੰ ਸ਼ਾਇਦ ਦੀਵਾਨ ਟੋਡਰਮੱਲ ਦਾ ਜਿਹੜਾ ਪਿਛੋਕੜ ਹੈ ਉਹਦੇ ਬਾਰੇ ਲੋਕਾਂ ਨੂੰ ਨਹੀਂ ਪਤਾ।
ਜੀ।
ਦੀਵਾਨ ਟੋਡਰਮੱਲ ਇੱਕ ਉਸ ਵੇਲੇ ਦਾ, ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਇੱਕ ਬਹੁਤ ਹੀ ਨਾਮਵਰ ਤੇ ਇੱਕ ਬਿਜ਼ਨਸਮੈਨ ਸੀ ਜਿਹਦੇ ਸ਼ਿਪ ਵਗੈਰਾ ਚੱਲਦੇ ਸੀ ਉਸ ਵਕਤ ਦਾ।
ਜੀ ਜੀ।
ਤੇ ਇਹਦੀ ਇੱਕ ਬਹੁਤ ਵੱਡੀ ਜਹਾਜ਼ੀ ਹਵੇਲੀ ਕਹਿੰਦੇ ਨੇ ਉਹਨੂੰ, ਇਹਨੇ ਉਹਦੇ ਵਿੱਚ ਆਪਣੇ ਸਰਹੰਦ ਦੇ ਵਿੱਚ ਬਣਾਈ ਹੋਈ ਸੀ ਜਿੱਥੇ ਇਹ ਰਿਹਾਇਸ਼ ਕਰਦਾ ਸੀ।
ਜੀ ਜੀ।
ਉਹ ਜਹਾਜ਼ੀ ਜਿਹੜੀ ਹਵੇਲੀ ਹੈ ਉਹਦੀ ਹਾਲਤ ਬਹੁਤ ਖਸਤਾ ਹੋ ਚੁੱਕੀ ਸੀ ਇਸ ਵਕਤ, ਉਹ ਤਕਰੀਬਨ ਅੱਧੀ ਕੁ ਢਹੀ ਪਈ ਹੈ ਤੇ ਉਹਦੀ ਦੇਖਭਾਲ ਨਹੀਂ ਸੀ ਕੀਤੀ ਜਾ ਸਕਦੀ।
ਜੀ।
ਸੰਗਤਾਂ ਦੇ ਵਿੱਚ ਬਹੁਤ ਦੇਰ ਦਾ ਇਹ ਰੋਸ ਸੀ, ਗੁੱਸਾ ਵੀ ਸੀ ਵੀ ਇਸ ਨੂੰ ਸੰਭਾਲਿਆ ਨਹੀਂ, ਸਿੱਖ ਸੰਭਾਲ ਨਹੀਂ ਰਹੇ ਜਾਂ ਸ਼੍ਰੋਮਣੀ ਕਮੇਟੀ ਸੰਭਾਲ ਨਹੀਂ ਰਹੀ।
ਜੀ ਹਮ
ਉਹ ਉਸ ਨੂੰ ਸੰਭਾਲਣ ਦੇ ਲਈ ਦੀਵਾਨ ਟੋਡਰਮੱਲ ਫਾਊਂਡੇਸ਼ਨ ਆ ਜਿਹੜੀ ਉਹ ਮਤਲਬ ਇਹਦੇ ਵਿੱਚ ਆਈ ਹੈ।
ਜੀ।
ਦੀਵਾਨ ਟੋਡਰਮੱਲ ਫਾਊਂਡੇਸ਼ਨ ਹੈ ਜਿਹੜੀ ਇਹ ਤਕਰੀਬਨ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਵਿੱਚ ਰਜਿਸਟਰਡ ਕੀਤੀ ਗਈ ਤੇ ਉਸ ਤੋਂ ਇਹਦੇ ਸਰਦਾਰ ਲਖਵਿੰਦਰ ਸਿੰਘ ਕਾਹਨੇ ਕੇ ਕਾਹਨੇ ਕੇ ਪਿੰਡ ਆ ਬਰਨਾਲੇ ਦੇ ਕੋਲੇ, ਉਹ ਇਹਦੇ ਪ੍ਰਧਾਨ ਨੇ, ਉਹਨਾਂ ਨੇ ਇਸ ਨੂੰ ਰਜਿਸਟਰਡ ਕੀਤਾ।
ਹਮ ਜੀ। ਜੀ ਜੀ।
ਉਸ ਤੋਂ ਬਾਅਦ ਅਸੀਂ ਅਮਰੀਕਾ ਤੋਂ, ਮੈਂ ਅਸੀਂ ਕੈਨੇਡਾ ਤੋਂ, ਵੈਨਕੂਵਰ ਤੋਂ ਅਤੇ ਟੋਰਾਂਟੋ ਤੋਂ ਅਸੀਂ ਤਕਰੀਬਨ ਵੀਹ ਇੱਕੀ ਮੈਂਬਰ ਇਸ ਦੇ ਫਾਊਂਡੇਸ਼ਨ ਦੇ ਇਸ ਵਕਤ ਮੈਂਬਰ ਹਾਂ।
ਜੀ ਜੀ, ਤੇ ਇਹ ਫਾਊਂਡੇਸ਼ਨ ਦੀ ਜਦੋਂ ਸ਼ੁਰੂਆਤ ਕੀਤੀ ਗਈ ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ, ਤਾਂ ਕੀ ਸੋਚ ਕੇ, ਕੀ ਮਨ ਦੇ ਵਿੱਚ ਵਿਚਾਰ ਆਇਆ ਸੀਗਾ ਕਿ ਕੀ ਕੰਮ ਕੀਤੇ ਜਾਣੇ ਚਾਹੀਦੇ ਨੇ?
ਅਸਲ ਦੇ ਵਿੱਚ ਵਿਚਾਰ ਤਾਂ ਇਹੀ ਆਇਆ ਸੀ ਵੀ ਜਿਹੜੀ ਦੀਵਾਨ ਟੋਡਰ ਮੱਲ ਦੀ ਹਵੇਲੀ ਵਿਰਾਸਤ ਆ ਜਿਹੜੀ ਉਹਦੀ, ਉਹਨੂੰ ਸੰਭਾਲਿਆ ਜਾਵੇ, ਕਿਉਂਕਿ ਉਹਦੇ ਵਿੱਚ ਬਹੁਤ ਖਸਤਾ ਹਾਲਤ 'ਚ, ਇੱਥੋਂ ਤੱਕ ਕਿ ਲੋਕਾਂ ਨੇ ਤੂੜੀ ਵੀ ਉਹਦੇ ਵਿੱਚ ਪਾਈ ਪਈ ਸੀ, ਅੱਧੀ ਹਵੇਲੀ ਉਹ ਢਹੀ ਪਈ ਹੈ ਤੇ ਉਹਦੇ ਵਿੱਚ ਬਹੁਤ ਖਸਤਾ ਹਾਲਤ ਦੇ ਵਿੱਚ ਸੀ।
ਜੀ ਜੀ ਓਕੇ ਜੀ
ਅਸੀਂ ਉਸ ਨੂੰ ਪਿਛਲੇ ਦੋ ਸਾਲਾਂ ਤੋਂ ਪਹਿਲਾਂ ਤਾਂ ਸਾਫ਼ ਸਫਾਈਆ ਕੀਤਾ। ਉਸ ਦਾ ਅਸਲ ਦੇ ਵਿੱਚ ਉਸ ਦਾ ਕੇਸ ਇੱਕ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਸੀ।
ਜੀ
ਇੱਕ ਵਕੀਲ ਆਪਣੇ ਐਚ ਸੀ ਅਰੋੜਾ, ਉਹਨੇ ਰਿਟ ਪਾਈ ਹੋਈ ਸੀ ਵੀ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਉਹਦੀ ਦੇਖਭਾਲ ਨਾ ਕਰੇ।
ਜੀ ਹੂੰ ਹਾਂਜੀ
ਉਹਨੂੰ ਡਰ ਸੀ ਵੀ ਕਿਤੇ ਸ਼੍ਰੋਮਣੀ ਕਮੇਟੀ ਨੇ ਜਿਵੇਂ ਪਹਿਲੀਆਂ ਯਾਦਗਾਰਾਂ ਖਤਮ ਕਰਤੀਆਂ, ਸੰਗਮਰਮਰ ਲਾਤੇ, ਵੀ ਕਿਤੇ ਸ਼੍ਰੋਮਣੀ ਕਮੇਟੀ ਇਸ ਹਵੇਲੀ ਨੂੰ ਵੀ ਢਾਹ ਕੇ ਕਿਤੇ ਇੱਥੇ ਸੰਗਮਰਮਰ ਨਾ ਲਾ ਦੇਵੇ।
ਜੀ ਹਾਂਜੀ
ਸ਼੍ਰੋਮਣੀ ਕਮੇਟੀ ਬਣਾਉਣ ਲੱਗੀ ਸੀ ਤੇ ਉਸ ਵਕੀਲ ਨੇ, ਹਾਈ ਕੋਰਟ ਦੇ ਵਕੀਲ ਨੇ ਰਿਟ ਹਾਈ ਕੋਰਟ ਦੇ ਵਿੱਚ ਪਾ ਕੇ ਰਿਟ ਕਰਕੇ ਉਹਨੂੰ ਸਟਾਪ ਕਰਤਾ ਸੀ।
ਜੀ ਓਕੇ
ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਆਪਣੇ ਦੀਵਾਨ ਟੋਡਰ ਮੱਲ ਦੇ ਉੱਥੋਂ ਸਾਡੇ ਜਿਹੜੇ ਸਰਦਾਰ ਲਖਵਿੰਦਰ ਸਿੰਘ ਹੋਣੀ ਕਾਹਨੇ ਕੇ ਨੇ, ਉਹਨਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਫਾਊਂਡੇਸ਼ਨ ਬਣਾ ਕੇ ਚਾਰ ਪੰਜ ਬੰਦਿਆਂ ਨੇ ਹਾਈ ਕੋਰਟ ਦੇ ਵਿੱਚ ਨਾਲ ਜਾ ਕੇ ਅਪੀਲ ਕਰਤੀ ਵੀ ਇਹਨੂੰ ਅਸੀਂ ਬਣਾਉਣ ਲਈ ਤਿਆਰ ਹਾਂ।
ਜੀ ਹੂੰ ਜੀ ਜੀ ਓਕੇ
ਤੇ ਉੱਥੇ ਸਾਲ ਕੁ ਦਾ ਮੇਰਾ ਖਿਆਲ ਮੁਕੱਦਮਾ ਚੱਲਿਆ।
ਜੀ
ਸਾਲ ਦੇ ਵਿੱਚ ਵਿੱਚ ਜਿਹੜਾ ਸੀ ਉਹ ਆਪਣਾ ਵਕੀਲ ਸੀ ਜਿਹੜਾ ਉਹ ਤੇ ਸ਼੍ਰੋਮਣੀ ਕਮੇਟੀ ਨੇ ਦੀਵਾਨ ਟੋਡਰ ਮੱਲ ਫਾਊਂਡੇਸ਼ਨ ਦੇ ਹੱਕ 'ਚ ਆਪਣੀਆਂ ਦੋਨੇ ਪਟੀਸ਼ਨਾਂ ਵਾਪਸ ਲੈ ਲਈਆਂ ਹਾਈ ਕੋਰਟ 'ਚੋਂ।
ਹਾਂਜੀ ਜੀ ਓਕੇ ਜੀ
ਹਾਈ ਕੋਰਟ ਨੇ ਉਸ ਤੋਂ ਬਾਅਦ ਫੈਸਲਾ ਜਿਹੜਾ ਉਹ ਸਾਡੇ ਹੱਕ 'ਚ ਕਰਤਾ ਕਿ ਅਸੀਂ ਤੁਹਾਡੇ ਸਪੁਰਦ ਕਰਦੇ ਹਾਂ, ਤੁਸੀਂ ਪੁਰਾਤਨ ਵਿਭਾਗ ਦੀ ਆਗਿਆ ਦੇ ਨਾਲ, ਜਿਹੜਾ ਪੰਜਾਬ ਦਾ ਪੁਰਾਤਨ ਵਿਭਾਗ ਆ ਨਾ, ਉਹਦੀ ਸਹਿਮਤੀ ਦੇ ਨਾਲ, ਸ਼੍ਰੋਮਣੀ ਕਮੇਟੀ ਦੇ ਸਹਿਮਤੀ ਦੇ ਨਾਲ ਤੇ ਸਰਕਾਰ ਦੇ ਸਹਿਯੋਗ ਦੇ ਨਾਲ ਇਹਨੂੰ ਬਣਾਓ ਤੁਸੀਂ, ਤੁਹਾਡੇ ਜ਼ਿੰਮੇ ਸਾਰੀ ਚੀਜ਼, ਪਰ ਇਹਨਾਂ ਦਾ ਸਹਿਯੋਗ ਨਾਲ ਲੈ ਲਿਓ।
ਜੀ ਜੀ ਓਕੇ
ਇਸ ਵਕਤ ਦੀਵਾਨ ਟੋਡਰ ਮੱਲ ਫਾਊਂਡੇਸ਼ਨ ਜਿਹੜੀ ਉਹ ਇਸ ਨੂੰ ਬਣਾ ਰਹੀ ਹੈ, ਪਰ ਸਾਨੂੰ ਸਰਕਾਰ ਦਾ ਤੇ ਸ਼੍ਰੋਮਣੀ ਕਮੇਟੀ ਦਾ ਪੂਰਾ ਸਹਿਯੋਗ ਹੈ।
ਜੀ ਜੀ ਤੇ ਇਸ ਫਾਊਂਡੇਸ਼ਨ ਦੇ ਵੱਲੋਂ ਹੁਣ ਤੱਕ ਕੀ ਕੰਮ ਨੇ ਜਿਹੜੇ ਕੀਤੇ ਗਏ ਨੇ?
ਹਾਂਜੀ, ਫਾਊਂਡੇਸ਼ਨ ਵੱਲੋਂ ਪਹਿਲਾਂ ਵੀ ਮਸਤੂਆਣਾ ਸਾਹਿਬ ਦੇ ਵਿੱਚ ਡਿਗਰੀ ਕਾਲਜ ਚੱਲਦੇ ਨੇ ਤੇ ਉੱਥੇ ਕਾਫੀ ਵੱਡਾ ਬਿਜਲੀ ਦਾ ਖਰਚਾ, ਕਈ ਕਾਲਜ ਚੱਲਦੇ ਨੇ, ਗੁਰਦੁਆਰਾ ਸਾਹਿਬ ਆ ਬਹੁਤ ਵੱਡਾ।
ਜੀ ਜੀ
ਤੇ ਸੰਤ ਤੇਜਾ ਸਿੰਘ ਉਹਨਾਂ ਨੇ ਕਿਉਂਕਿ ਬਹੁਤ ਵੱਡੀ ਕੈਨੇਡਾ ਦੇ ਵਿੱਚ, ਜੇ ਅਸੀਂ ਅੱਜ ਇੱਥੇ ਵਸ ਰਹੇ ਹਾਂ ਨਾ ਕੈਨੇਡਾ ਦੇ ਵਿੱਚ, ਉਹ ਸੰਤ ਤੇਜਾ ਸਿੰਘ ਦੀ, ਜੇ ਆਪਾਂ ਅੱਜ ਟਾਈਮ ਨਹੀਂ ਹੈਗਾ ਇਸ ਦੀ ਦੱਸੀਏ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਵੈਨਕੂਵਰ ਦੇ ਵਿੱਚ ਜੋ ਕੰਮ ਉਹਨਾਂ ਨੇ ਪਹਿਲੀਆਂ 'ਚ ਕੀਤੇ ਉੱਨੀ ਸੌ ਦੇ ਮੂਹਰਲੇ ਸਾਲਾਂ ਦੇ ਵਿੱਚ ਹੀ, ਉਹਦੇ ਕਰਕੇ ਅਸੀਂ ਅੱਜ ਕੈਨੇਡਾ ਵਿੱਚ ਬੈਠੇ ਹਾਂ।
ਜੀ ਹਾਂਜੀ ਜੀ ਹੂੰ ਜੀ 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 ਹੂੰ
ਅਸੀਂ ਮਸਤੂਆਣਾ ਦੇ ਵਿੱਚ ਫਿਰ ਇੱਕ ਸੋਲਰ ਪਲਾਂਟ ਲਾਉਣ ਦਾ ਪਲਾਨ ਬਣਾਇਆ।
ਜੀ
ਅਸੀਂ ਮਸਤੂਆਣਾ ਦੇ ਵਿੱਚ ਪਿਛਲੇ ਸਾਲ ਉਹਦਾ ਉਦਘਾਟਨ ਕਰਕੇ ਆਏ ਹਾਂ ਅਸੀਂ ਉੱਥੇ, ਤੇ ਮਸਤੂਆਣਾ ਦੇ ਵਿੱਚ ਇੱਕ ਸੋਲਰ ਪਲਾਂਟ ਲਾਇਆ ਸੀ। ਉਸ ਤੋਂ ਬਾਅਦ ਆਪਣੇ ਫਤਿਹਗੜ੍ਹ ਸਾਹਿਬ ਦੇ ਵਿੱਚ ਸੋਲਰ ਪਲਾਂਟ ਲਵਾਇਆ, ਉਸ ਤੋਂ ਬਾਅਦ ਤਰਨ ਤਾਰਨ ਦੇ ਵਿੱਚ ਇੱਕ ਸੋਲਰ ਪਲਾਂਟ ਲਵਾਇਆ।
ਜੀ।
ਇਸ ਤਰ੍ਹਾਂ ਦੇ ਸਰਦਾਰ ਬਹਾਦਰ ਸਿੰਘ ਹੋਰੀ ਨੇ ਸਾਡੇ ਫਾਊਂਡੇਸ਼ਨ ਦੇ ਬਹੁਤ ਬਿਜ਼ਨਸਮੈਨ ਨੇ ਅਮਰੀਕਾ ਤੋਂ, ਉਹ ਇੱਕ ਹਸਪੀਟਲ ਦੀ ਵੀ ਸੇਵਾ ਉੱਥੇ ਯੂਪੀ ਦੇ ਵਿੱਚ ਕਰ ਰਹੇ ਨੇ।
ਜੀ। ਓਕੇ। ਜੀ ਜੀ।
ਫਾਊਂਡੇਸ਼ਨ ਇਹ ਬਾਕੀ ਕੰਮ ਵੀ ਕਰ ਰਹੀ ਹੈ ਤੇ ਅਸੀਂ ਨਾਲ ਦੀ ਨਾਲ ਸੋਲਰ ਪਲਾਂਟ ਨੇ ਜਿਹੜੇ ਤਿੰਨ ਜਗ੍ਹਾ ਦੇ ਉੱਤੇ ਇਹ ਇਸ ਵਕਤ ਚਾਲੂ ਕਰ ਦਿੱਤੇ ਨੇ।
ਹੂੰ ਹੂੰ ਹੂੰ। ਜੀ। ਜੀ। ਤੇ ਸਰ, ਜਦੋਂ ਆਪਾਂ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਟੋ- ਟੋਡਰ ਮੱਲ ਜੀ ਦਾ ਵੀ ਬਹੁਤ ਵੱਡਾ ਇੱਕ ਨਾਮ ਆਉਂਦਾ ਹੈ ਇਤਿਹਾਸ ਦੇ ਵਿੱਚ, ਤਾਂ ਜ਼ਰੂਰ ਇੱਕ ਵਾਰੀ ਇਤਿਹਾਸ ਕਿ ਕੀ ਇਹਨਾਂ ਦੀ ਹਿਸਟਰੀ ਰਹੀ ਹੈ, ਉਹਦੇ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰੀਏ।
ਹਾਂਜੀ, ਜਿਹੜੇ ਦੀਵਾਨ ਟੋਡਰ ਮੱਲ ਨੇ ਇੱਕ ਵਪਾਰੀ ਸਨ ਤੇ ਗੁਰੂ ਘਰ ਦੇ ਸ਼ਰਧਾਲੂ ਸੀ ਬਹੁਤ ਜ਼ਿਆਦਾ।
ਜੀ। ਹੂੰ।
ਤੇ ਜਦੋਂ ਗੁਰੂ ਤੇਗ ਬਹਾਦਰ ਜੀ ਉਸ ਤੋਂ ਪਹਿਲਾਂ ਅਸਾਮ ਵੱਲ ਨੂੰ ਅਹ, ਸਿੱਖੀ ਦਾ ਪ੍ਰਚਾਰ ਕਰਨ ਲਈ ਗਏ ਨੇ ਤਾਂ ਇਸ ਰਸਤੇ ਗਏ ਨੇ ਆਪਣੇ ਭਵਾਨੀਗੜ੍ਹ ਦੇ ਕੋਲ ਦੀ।
ਹੂੰ। ਜੀ। ਓਕੇ। ਜੀ।
ਭਵਾਨੀਗੜ੍ਹ ਦੇ ਕੋਲ ਇਹਨਾਂ ਦਾ ਪਿੰਡ ਆ ਕਾਕੜੇ, ਦੀਵਾਨ ਟੋਡਰ ਮੱਲ ਜੀ ਦਾ।
ਜੀ। ਹੂੰ।
ਉੱਥੇ ਇਹਨਾਂ ਨੇ ਠਹਿਰ ਕੀਤੀ ਆ ਪਹਿਲਾਂ ਜਾਂਦਿਆਂ ਨੇ।
ਹੂੰ।
ਉੱਥੇ ਦੀਵਾਨ ਟੋਡਰ ਮੱਲ ਜੀ ਆ ਕੇ ਇਹਨਾਂ ਨੂੰ ਅਹ, ਮਿਲੇ ਗੁਰੂ ਤੇਗ ਬਹਾਦਰ ਜੀ ਨੂੰ, ਤੇ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਦੀ ਸੇਵਾ ਕਰਨੀ ਚਾਹੀ ਕਿ ਇੱਕ ਮੋਹਰਾਂ ਦਾ ਥਾਲ ਭਰ ਕੇ ਉੱਤੇ ਦੁਸ਼ਾਲਾ ਦੇ ਕੇ ਉਹ ਦ- ਗੁਰੂ ਤੇਗ ਬਹਾਦਰ ਜੀ ਨੂੰ ਉਹ ਸੇਵਾ ਦੇਣ ਲੱਗਿਆ ਤੇ ਗੁਰੂ ਤੇਗ ਬਹਾਦਰ ਜੀ ਨੇ ਵਾਪਸ ਕਰ ਦਿੱਤੀ ਉਹ।
ਜੀ। ਹੂੰ। ਜੀ। ਹੂੰ।
ਉਹਨਾਂ ਨੇ ਜਿਹੜਾ ਦੁਸ਼ਾਲਾ ਸੀ ਉਹਨਾਂ ਦੀ ਮਤਲਬ ਅਹ, ਦੇਖ ਕੇ, ਉਹਨਾਂ ਦੀ ਸ਼ਰਧਾ ਦੇਖ ਕੇ, ਸ਼ਰਧਾ ਦੇ ਪੱਖੋਂ ਦੁਸ਼ਾਲਾ ਰੱਖ ਲਿਆ ਤੇ ਉਹਨਾਂ ਦੇ ਜਿਹੜੇ ਅਹ, ਉਹਦੇ ਵਿੱਚ ਮੋਹਰਾਂ ਪਾਈਆਂ ਹੋਈਆਂ ਸੀ ਸੋਨੇ ਦੀਆਂ, ਉਹ ਦੀਵਾਨ ਟੋਡਰ ਮੱਲ ਨੂੰ ਵਾਪਸ ਕਰਤੀਆਂ।
ਹੂੰ। ਜੀ। ਹੂੰ।
ਤੇ ਦੀਵਾਨ ਟੋਡਰ ਮੱਲ ਨੇ, ਕਹਿੰਦੇ ਨੇ, ਹਿਸਟਰੀ ਦੱਸਦੀ ਹੈ ਵੀ ਉਹਨੇ ਕਿਹਾ ਕਿਉਂ ਜੀ ਅਹ, ਵੀ ਮੇਰੀਆਂ ਮੋਹਰਾਂ ਤੁਸੀਂ ਵਾਪਸ ਕਾਹਤੇ ਕਰਤੀਆਂ ਆਪ, ਵੀ ਪਰਮਾਤਮਾ ਸੱਚੇ ਪਾਤਸ਼ਾਹ ਤੁਸੀਂ ਮੋਹਰਾਂ ਕਿਉਂ ਵਾਪਸ ਕਰਤੀਆਂ?
ਹੂੰ। ਹੂੰ। ਹੂੰ।
ਤੇ ਉਹ ਕਹਿੰਦੇ ਭਾਈ ਤੇਰੇ ਤੋਂ ਤਾਂ ਬਹੁਤ ਵੱਡੀ ਸੇਵਾ ਲੈਣੀ ਆ ਅਸੀਂ, ਜਦ ਵਕਤ ਆਊਗਾ ਉਸ ਵਕਤ ਤੈਨੂੰ ਦੱਸਾਂਗੇ, ਇਹਨਾਂ ਮੋਹਰਾਂ ਨਾਲ ਨਹੀਂ ਕੋਈ ਸਰਨਾ, ਤੇਰੇ ਤੋਂ ਤਾਂ ਗੱਡਿਆਂ ਤੇ ਗੱਡੇ ਮੋਹਰਾਂ ਦੇ ਅਸੀਂ ਲੈਣੇ ਆ, ਪਰ ਲਵਾਂਗੇ ਵਕਤ ਆਏ ਤੇ।
ਹੂੰ। ਜੀ। ਹੂੰ। ਹੂੰ। ਜੀ।
ਉਸ ਵਕਤ ਤੋਂ ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਨਾਲ ਵਾਅਦਾ ਕੀਤਾ ਹੋਇਆ, ਉਹ ਬੱਚਿਆਂ ਦੇ ਸੰਸਕਾਰ ਕਰਨ ਵੇਲੇ ਉਹਨਾਂ ਨੇ ਪੂਰਾ ਕੀਤਾ।
ਹੂੰ। ਜੀ। ਤੇ ਅ, ਛੋਟੇ ਸਾਹਿਬਜ਼ਾਦੇ।
ਇਹ ਉਹਨਾਂ ਦੀ। ਉਸ ਤੋਂ ਬਾਅਦ ਉਹ ਜਿਹੜਾ ਦੀਵਾਨ ਟੋਡਰਮੱਲ ਸੀ ਵੱਡਾ ਵਪਾਰੀ ਬਣ ਗਿਆ, ਜਿਹੜਾ ਸਰਹੰਦ ਤੀ ਇਹ ਵਪਾਰ ਦਾ ਕੇਂਦਰ ਸੀ ਉਸ ਵਕਤ, ਉਹਨਾਂ ਦਿਨਾਂ 'ਚ ਪਹਿਲਾਂ 'ਚ।
ਹੂੰ ਹੂੰ ਹੂੰ। ਜੀ। ਹੂੰ ਹੂੰ ਹੂੰ।
ਉਹਨੇ ਆ ਕੇ ਵਪਾਰ ਆਪਦਾ ਸਰਹੰਦ ਦੇ ਵਿੱਚ ਸ਼ੁਰੂ ਕਰ ਲਿਆ।
ਜੀ।
ਉੱਥੇ ਉਹਨੇ ਵੱਡੀ ਇੱਕ ਹਵੇਲੀ ਬਣਾਈ ਆਪਦੀ, ਜਿਹਨੂੰ ਜਹਾਜ਼ੀ ਹਵੇਲੀ ਦੇ ਨਾਮ ਨਾਲ ਮਸ਼ਹੂਰ ਹੋਈ।
ਹੂੰ। ਹੂੰ।
ਉਹ ਜਹਾਜ਼ ਦੀ ਸ਼ਕਲ ਦੀ ਉਹ ਹਵੇਲੀ ਬਣਾਈ ਸੀ ਉਹਨੇ, ਉੱਥੇ ਉਹ ਰਹਿ ਰਿਹਾ ਸੀ।
ਜੀ। ਹੂੰ।
ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ, ਉਹਨਾਂ ਦਿਨਾਂ ਦੇ ਵਿੱਚ ਉਹ ਵਪਾਰ ਦੇ ਸੰਬੰਧ 'ਚ ਕਿਤੇ ਬਾਹਰ ਗਿਆ ਹੋਇਆ ਸੀ ਉੱਥੋਂ।
ਹੂੰ।
ਹੋ ਸਕਦਾ ਵੀ ਸ਼ਾਇਦ ਉਸ ਵਕਤ ਉਹ ਬਚਾਉਣ ਦੇ ਵਿੱਚ ਕੋਈ ਰੋਲ ਅਦਾ ਕਰ ਲੈਂਦਾ ਜਾਂ ਸੂਬੇਦਾਰ ਨੂੰ ਕੋਈ ਲਾਲਚੀ ਸੀ, ਉਹ ਪੈਸਾ ਪੂਸਾ ਦੇ ਕੇ ਉਹ ਛੱਡ ਦਿੰਦਾ ਉਹਨਾਂ ਨੂੰ।
ਬਿਲਕੁਲ। ਜੀ।
ਪਰ ਉਹਨਾਂ ਦਿਨਾਂ 'ਚ ਉਹ ਕਹਿੰਦੇ ਨੇ ਵੀ ਵਾਪਸ ਗਿਆ ਹੋਇਆ ਸੀ, ਉੱਥੇ ਵਪਾਰ ਦੇ ਸੰਬੰਧ 'ਚ ਕਿਤੇ ਬਾਹਰ ਆਪਦੇ ਕਿਤੇ ਗਿਆ ਹੋਇਆ ਸੀ।
ਹੂੰ। ਹੂੰ।
ਜਦ ਨੂੰ ਮੁੜ ਕੇ ਆਇਆ ਤੇ ਜਦ ਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੈ ਜਿਹੜੀ ਹੋ ਚੁੱਕੀ ਸੀ।
ਜੀ।
ਉਹਨਾਂ ਦੀ ਜਿਹੜੀਆਂ ਡੈੱਡ ਬੋਡੀਆਂ ਸੀ, ਉਹਨਾਂ ਨੂੰ ਮਾਤਾ ਗੁਜਰੀ ਜੀ, ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਾ ਫਤਿਹ ਸਿੰਘ ਤੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਇਹਨਾਂ ਤਿੰਨਾਂ ਦੀਆਂ ਜਿਹੜੀਆਂ ਡੈੱਡ ਬੋਡੀਆਂ ਸੀ, ਲਾਸ਼ਾਂ ਸੀ, ਉਹ ਜਾਨਵਰਾਂ ਨੂੰ ਖਾਣ ਦੇ ਲਈ ਨਦੀ ਦੇ ਕੰਢੇ ਤੇ ਜੰਗਲ ਦੇ ਵਿੱਚ ਇਹਨੇ ਆਪਣੇ ਵਜੀਦ ਖਾਨ ਨੇ ਸਿੱਟ ਦਿੱਤੀਆਂ ਸੀ ਤੇ ਹੁਕਮ ਕਰਤਾ ਸੀ ਵੀ ਕੋਈ ਵੀ ਇਹਨਾਂ ਡੈੱਡ ਬਾਡੀਆਂ ਨੂੰ ਹੱਥ ਨਾ ਲਾਵੇ, ਇਹਨਾਂ ਨੂੰ ਜਾਨਵਰ ਨੋਚ ਨੋਚ ਕੇ ਖਾ ਲੈਣ।
ਜੀ। ਹੂੰ। ਹੂੰ। ਜੀ। ਹੂੰ।
ਜਦੋਂ ਉਸ ਦਾ ਪਤਾ ਦੀਵਾਨ ਟੋਡਰਮੱਲ ਨੂੰ ਲੱਗਿਆ, ਉਹਨੇ ਪਤਾ ਕੀਤਾ ਵੀ ਲਾਸ਼ਾਂ ਉੱਥੇ ਪਈਆਂ ਨੇ, ਪਤਾ ਲੱਗ ਗਿਆ, ਤੇ ਉਹਨੇ ਵਜੀਦ ਖਾਨ ਦੇ ਨਾਲ ਅਪਰੋਚ ਕਰਕੇ ਉਹ ਤੋਂ ਇਜਾਜ਼ਤ ਲਈ ਵੀ ਮੈਂ ਇਹਨਾਂ ਦਾ ਸੰਸਕਾਰ ਕਰਨਾ ਚਾਹੁੰਦਾ।
ਜੀ। ਜੀ।
ਤੇ ਦੀਵਾਨ ਟੋਡਰਮੱਲ ਨੇ ਇਹ ਉਹਦੇ ਨਾਲ ਕੰਟੈਕਟ ਕੀਤਾ ਕਿ ਅਗਰ ਤੂੰ ਦੀਵਾ ਇਹ ਇਹਨਾਂ ਦਾ ਸੰਸਕਾਰ ਕਰਨਾ ਚਾਹੁੰਦਾ ਤਾਂ ਜਿਹੜੀ ਜਗ੍ਹਾ ਤੇ ਸੰਸਕਾਰ ਕਰਨਾ ਉਹ ਤੈਨੂੰ ਸੋਨੇ ਦੀਆਂ ਮੋਹਰਾਂ ਵਿਛਾ ਕੇ ਜਗ੍ਹਾ ਮੁੱਲ ਲੈਣੀ ਪਊ।
ਹੂੰ। ਹੂੰ। ਜੀ। ਹੂੰ।
ਤੇ ਉਹਨੇ ਜਿੰਨੀਆਂ ਕੁ ਆਪਦੇ ਕੋਲੇ ਮੋਹਰਾਂ ਸੀ ਪਿੰਡੋਂ, ਆਪਦੀ ਉਹਦੀ ਵਾਈਫ ਨੇ, ਉਹਦੇ ਬੱਚਿਆਂ ਨੇ ਜਾਂ ਉਹਦੇ ਭਰਾ ਨੇ, ਜਿੰਨੀਆਂ ਘਰ ਦੇ ਵਿੱਚ ਮੋਹਰਾਂ ਸੀ, ਸੋਨਾ ਸੀ, ਸਾਰਾ ਉਹਨਾਂ ਨੇ ਇਕੱਠਾ ਕਰਕੇ ਉਹਨਾਂ ਨੂੰ ਦੇ ਦਿੱਤਾ।
ਜੀ। ਹੂੰ। ਜੀ। ਹੂੰ।
ਤੇ ਉਸ ਵਕਤ ਕਹਿੰਦੇ ਨੇ ਜਦ ਦੀਵਾਨ ਟੋਡਰਮੱਲ ਮੋਹਰਾਂ ਉਹ ਉੱਥੇ ਵਿਛਾਉਣ ਲੱਗਿਆ ਤੇ ਜਿਹਦਾ ਵਜੀਦ ਖਾਨ ਸੀ ਉਹ ਕੁਰਸੀ ਡਾਹ ਕੇ ਕੋਲੇ ਬਹਿ ਗਿਆ।
ਹੂੰ। ਹੂੰ।
ਉਹ ਕਹਿੰਦਾ ਮੈਂ ਮੋਹਰਾਂ ਤੇਰੇ ਤੋਂ ਵਿਛਾ ਕੇ ਨਹੀਂ ਲੈਣੀਆਂ, ਮੈਂ ਤੇਰੇ ਤੋਂ ਮੋਹਰਾਂ ਖੜੀਆਂ ਕਰਕੇ ਲੈਣੀਆਂ ਨੇ, ਫੇਰ ਤੈਨੂੰ ਜਗ੍ਹਾ ਮਿਲੂ।
ਹੂੰ। ਹੂੰ। ਜੀ।
ਉਹਨੇ ਫੇਰ ਦੋ ਦਿਨ ਹੋਰ ਲਏ ਤੇ ਉਹਨੇ ਆਪਣੀ ਜਿੰਨੀ ਬਾਕੀ ਜਾਇਦਾਦ ਸੀ ਉਹ ਵੇਚੀ, ਮੋਹਰਾਂ ਹੋਰ ਇਕੱਠੀਆਂ ਕੀਤੀਆਂ, ਫੇਰ ਮੋਹਰਾਂ ਖੜੀਆਂ ਕਰਕੇ ਉਹ ਜਗ੍ਹਾ ਮੁੱਲ ਲਈ ਗਈ ਹੈ ਬਾਅਦ ਦੇ ਵਿੱਚ।
ਹੂੰ। ਹੂੰ। ਹੂੰ।
ਉਸ ਵਕਤ ਮੇਰਾ ਖਿਆਲ ਅੱਜ ਵੀ ਉਹ ਦੁਨੀਆ ਦੇ ਸਭ ਨਾਲੋਂ ਮਹਿੰਗੇ ਭਾਅ ਦੀ ਉਹ ਜਗ੍ਹਾ ਹੋਊਗੀ ਜਿਹੜੀ ਜਿੱਥੇ ਸਾਹਿਬਜ਼ਾਦਿਆਂ ਦਾ ਫਿਰ ਸੰਸਕਾਰ ਕੀਤਾ ਗਿਆ।
ਜੀ। ਜੀ, ਬਿਲਕੁਲ।
ਹਾਂਜੀ,
ਤੇ ਇਹਦੇ ਨਾਲ ਹੀ ਬਹੁਤ ਹੀ ਆਪਣਾ ਇਤਿਹਾਸ ਵੱਡਾ ਆ, ਇਹ ਜਿੰਨੀ ਗੱਲ ਕਰੀਏ ਓਨੀ ਘੱਟ ਹੈ।
ਉਹ ਨਹੀਂ ਥੋੜ੍ਹੀ। ਹਾਂਜੀ, ਉਸ ਤੋਂ ਬਾਅਦ ਜੀ ਜਿਹੜੇ ਉਹਨਾਂ ਦੇ ਫੁੱਲ ਸੀਗੇ ਸਾਹਿਬਜ਼ਾਦਿਆਂ ਦੇ ਸੰਸਕਾਰ ਕਰਨ ਤੋਂ ਬਾਅਦ, ਜਿਹੜੇ ਉਹਨਾਂ ਦੀਆਂ ਮਤਲਬ ਕੋਈ ਹੱਡੀਆਂ ਜਿਹੜੇ ਆਪਾਂ ਚੁਗਦੇ ਹੁੰਦੇ ਆ ਬਾਅਦ ਦੇ ਵਿੱਚ, ਉਹਨਾਂ ਨੂੰ ਚੁੱਕ ਕੇ ਦੀਵਾਨ ਟੋਡਰਮੱਲ ਨੇ ਇੱਕ ਕੁੱਜੇ ਦੇ ਵਿੱਚ ਬੰਦ ਕਰਕੇ ਆਪਦੇ ਪਿੰਡ ਕਾਕੜੇ ਪਿੰਡ ਦੇ ਵਿੱਚ ਉਹਦੀ ਜਾਇਦਾਦ ਸੀ ਜਿਹੜੀ ਥੋੜ੍ਹੀ ਬਹੁਤੀ ਬਚਦੀ, ਉੱਥੇ ਲਿਆ ਕੇ ਉਹਨੇ ਦਫਨ ਕਰਤੇ, ਦਬ ਦਿੱਤੀਆਂ ਸੀ।
ਜੀ, ਬਿਲਕੁਲ। ਹੂੰ। ਜੀ, ਹਾਂਜੀ। ਹੂੰ। ਜੀ। ਹੂੰ। ਜੀ।
ਤੇ ਉੱਥੇ ਅੱਜ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਕਾਕੜੇ ਪਿੰਡ ਦੇ ਵਿੱਚ ਵੀ ਬਣਿਆ ਹੋਇਆ ਉਹਨਾਂ ਦੀ ਯਾਦ ਦੇ ਵਿੱਚ।
ਜੀ। ਜੀ, ਬਿਲਕੁਲ। ਜੀ, ਤੇ ਜਿਵੇਂ ਕਿ ਦੀਵਾਨ ਟੋਡਰਮਲ ਫਾਊਂਡੇਸ਼ਨ ਹੈ ਜਿਹੜੀ ਚਲਾਈ ਜਾ ਰਹੀ ਹੈ, ਤਾਂ ਇਸ ਦਾ ਜੇਕਰ ਕੋਈ ਹਿੱਸਾ ਬਣਨਾ ਚਾਹੁੰਦਾ ਹੈ ਜਾਂ ਫਿਰ ਯੂਥ ਹੈ ਜਿਹੜੇ ਕਿ ਉਹ ਵੀ ਇਹਦੇ ਨਾਲ ਜੁੜ ਸਕਦੇ ਨੇ?
ਹਾਂ, ਜੁੜ ਸਕਦੇ ਨੇ ਜੀ, ਪਰ ਅਸੀਂ ਪਹਿਲਾਂ ਦੇਖਦੇ ਹਾਂ।
ਓਕੇ।
ਹਾਂ, ਐਵੇਂ ਨਹੀਂ ਵੀ ਹਰ ਇੱਕ ਕੋਈ ਇਹਦਾ ਮੈਂਬਰ ਬਣ ਜੇ।
ਹੂੰ ਹੂੰ ਹੂੰ
ਸਰਦਾਰ ਗਿਆਨ ਸਿੰਘ ਸੰਧੂ ਕੋਆਰਡੀਨੇਟ ਕਰਦੇ ਨੇ, ਵੈਨਕੂਵਰ ਤੋਂ ਨੇ।
ਜੀ।
ਉਹ ਮਤਲਬ ਸਾਰਾ ਪ੍ਰੋਗਰਾਮ ਜਿਹੜਾ ਉਹ ਉਲੀਕਦੇ ਨੇ, ਜਿਹੜੀਆਂ ਜਿਹੜੇ ਵਰਚੁਅਲ ਮੀਟਿੰਗਾਂ ਕਰਦੇ ਨੇ ਉਹਨਾਂ ਨੇ ਕਰਨੀਆਂ ਹੁੰਦੀਆਂ ਨੇ।
ਜੀ। ਹੂੰ
ਤੇ ਸਰਦਾਰ ਬਹਾਦਰ ਸਿੰਘ ਹੋਰੀ ਨੇ ਵੈਨਕੂਵਰ ਆਪਣੇ ਅਮਰੀਕਾ ਤੋਂ, ਸੰਧੂ ਬ੍ਰਦਰ ਨੇ ਜਿਹੜੇ ਚਾਰ ਪੰਜ ਬ੍ਰਦਰ ਨੇ, ਚੰਗੇ ਉਹ ਬਿਜ਼ਨਸਮੈਨ ਨੇ ਤੇ ਇੱਕ ਆਪਣੇ ਇਹਦਾ ਕੰਮ ਕਰਦੇ ਨੇ, ਕੰਸਟਰਕਸ਼ਨ ਦਾ ਕੰਮ ਕਰਦੇ ਨੇ, ਬਹੁਤ ਘਰ ਘਰ ਬਣਾ ਰਹੇ ਨੇ ਉਹ ਨੇ।
ਜੀ। ਜੀ।
ਤੇ ਵੱਡਾ ਸਾਨੂੰ ਜਾਣੀ ਜਿਹੜਾ ਇਸ ਦੇ ਵਿੱਚ ਹਿੱਸਾ ਪਾਉਂਦੇ ਨੇ ਇਹ ਬ੍ਰਦਰ, ਚਾਰੇ ਬ੍ਰਦਰ ਨੇ ਆਪਣੇ ਸਰਦਾਰ ਬਹਾਦਰ ਸਿੰਘ ਹੋਰੀ ਨੇ।
ਹੂੰ
ਇਹ ਬਹੁਤ ਮਤਲਬ ਤਕੜੇ ਜ਼ਿਮੀਂਦਾਰ ਨੇ ਉੱਥੇ ਜਿਹੜੇ ਜਿਹੜੇ ਇਹਦੇ ਵਿੱਚ ਜ਼ਿਆਦਾ ਇਹਨੂੰ ਚਲਾ ਰਹੇ ਨੇ।
ਜੀ। ਹੂੰ
ਉਹਨਾਂ ਦੀ ਇਜਾਜ਼ਤ ਦੇ ਵਿੱਚ ਸਾਰੀ ਕਮੇਟੀ ਮੀਟਿੰਗ ਕਰਕੇ ਕੋਈ ਜੇ ਕੋਈ ਬੰਦਾ ਕੋਈ ਵਿੱਚ ਮੈਂਬਰ ਪਾਉਣਾ ਹੁੰਦਾ ਤਾਂ ਪਾਉਂਦੇ, ਨਹੀਂ ਅਸੀਂ ਮੈਂਬਰ ਨਹੀਂ ਪਾਉਂਦੇ ਹੋਰ ਕੋਈ।
ਹੂੰ ਜੀ। ਜੀ।
ਹਾਂਜੀ।
ਤੇ ਨਾਲੇ ਸਰ, ਯੂਥ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਜਿਵੇਂ ਕੈਨੇਡੀਅਨ ਬੋਰਨ ਬੱਚੇ ਨੇ, ਤੁਹਾਨੂੰ ਲੱਗਦਾ ਕਿ ਉਹ ਵੀ ਬੱਚੇ ਨੇ ਜਿਹੜੇ ਆਪਣੇ ਸਿੱਖ ਇਤਿਹਾਸ ਜਾਣਨ ਦੀ ਇੱਛਾ ਰੱਖਦੇ ਨੇ, ਕਿ ਪੇਰੈਂਟਸ ਦਾ ਰੋਲ ਹੁੰਦਾ ਹੈ ਉਹਦੇ ਵਿੱਚ?
ਹਾਂਜੀ, ਬਿਲਕੁਲ, ਉਹਦੇ ਵਿੱਚ ਪੇਰੈਂਟਸ ਦਾ ਰੋਲ ਹੈ ਤੇ ਹੁਣ ਸੋਸ਼ਲ ਮੀਡੀਆ ਦਾ ਵੀ ਬਹੁਤ ਰੋਲ ਹੈ।
ਹੂੰ
ਹੁਣ ਅਸੀਂ ਕੱਲ੍ਹ ਦੇਖਿਆ, ਅੱਗੇ ਇੰਨਾ ਇਕੱਠ ਇਸ ਦਿਨ ਤੇ ਡਿਕਸੀ ਗੁਰਦੁਆਰਾ ਸਾਹਿਬ ਦੇ ਵਿੱਚ ਹੁੰਦਾ ਨਹੀਂ ਸੀ ਜਿੰਨਾ ਕੱਲ੍ਹ ਯੂਥ ਡਿਕਸੀ ਗੁਰਦੁਆਰਾ ਸਾਹਿਬ ਦੇ ਵਿੱਚ ਆਇਆ।
ਜੀ। ਹੂੰ
ਇਹ ਸੋਸ਼ਲ ਮੀਡੀਆ ਦਾ ਜ਼ਿਆਦਾ ਅਸਰ ਹੈ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਸਾਰੀ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਹੈ ਉਹਨੂੰ ਬਿੰਦੇ ਬਿੰਦੇ ਦਰਸਾਇਆ ਜਾ ਰਿਹਾ ਹੈ।
ਜੀ। ਜੀ। ਬਿਲਕੁਲ।
ਉਸ ਨੇ ਬੱਚਿਆਂ ਦੇ ਵਿੱਚ ਆਉਣ ਵਾਲਿਆਂ 'ਚ ਬਹੁਤ ਵੱਡੀ ਜਾਗਰੂਕਤਾ ਲਿਆਂਦੀ ਹੈ ਤੇ ਇਹਦੇ ਨਾਲ ਮਤਲਬ ਆਉਣ ਵਾਲੇ ਬੱਚਿਆਂ ਨੂੰ ਵੀ, ਸਾਡਿਆਂ ਨੂੰ, ਸਾਰਿਆਂ ਨੂੰ ਪਤਾ ਲੱਗੇਗਾ।
ਜੀ। ਹੂੰ
ਤੇ ਜ਼ਿਆਦਾ ਲੋਕਾਂ ਦੇ ਵਿੱਚ ਇਹੀ ਸੀ ਵੀ ਜਿਹੜੀ ਦੀਵਾਨ ਟੋਡਰ ਮੱਲ ਦੀ ਹਵੇਲੀ ਹੈ ਉਹਨੂੰ ਕਿਵੇਂ ਨਾ ਕਿਵੇਂ ਬਚਾ ਲਿਆ ਜਾਵੇ।
ਜੀ। ਹੂੰ
ਪਰ ਉਹ ਅਸੀਂ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਸੰਗਤਾਂ ਨੂੰ ਕਿ ਐਜ it is, ਜਿਸ ਤਰ੍ਹਾਂ ਜਿੰਨੀ ਉਹ ਖੜੀ ਹੈ ਅਸੀਂ ਉਸੇ ਤਰ੍ਹਾਂ ਹੀ ਉਸ ਨੂੰ ਰੱਖਾਂਗੇ।
ਹੂੰ ਜੀ। ਹੂੰ
ਉਹਦੇ ਉੱਪਰ ਉਹਨੂੰ ਕਵਰ ਕਰਨ ਦੇ ਲਈ ਬਿਲਕੁਲ ਜਿਸ ਤਰ੍ਹਾਂ ਦੀ ਪਹਿਲਾਂ ਦੀਵਾਨ ਟੋਡਰ ਮੱਲ ਦੀ ਹਵੇਲੀ ਸੀ ਉਸੇ ਤਰ੍ਹਾਂ ਦੀ ਬਣਾ ਕੇ ਅਸੀਂ ਉਹਨੂੰ ਕਵਰ ਕਰਾਂਗੇ।
ਹੂੰ ਹੂੰ ਜੀ।
ਨਿੱਕੀ ਇੱਟ ਦੀ ਬਣਾਵਾਂਗੇ। ਨਿੱਕੀ ਇੱਟ ਅਸੀਂ ਲੁਧਿਆਣੇ ਦੇ ਇੱਕ ਭੱਠੇ ਤੋਂ ਆਰਡਰ ਕਰਤਾ, ਉਹਨਾਂ ਨੇ ਸਾਂਚਾ ਤਿਆਰ ਕਰ ਲਿਆ ਤੇ ਇੱਟ ਉੱਥੇ ਬਣ ਰਹੀ ਹੈ, ਉੱਥੋਂ ਮੰਗਾ ਰਹੇ ਹਾਂ।
ਜੀ। ਹੂੰ
ਤੇ ਮੈਂ ਤੁਹਾਨੂੰ ਅੱਜ ਪਿਕਚਰਾਂ ਵੀ ਦੇ ਕੇ ਜਾਊਂਗਾ ਤੇ ਜਿਹੜੀਆਂ ਉਹ ਬਾਅਦ ਦੇ ਵਿੱਚ ਹਵੇਲੀ ਬਣਨੀ ਹੈ।
ਜੀ। ਜੀ ਜੀ।
ਤੇ ਉਹ ਬਿਲਕੁਲ ਅਸੀਂ ਸੰਗਤਾਂ ਦੇ ਨਾਲ ਵਾਅਦਾ ਕਰਦੇ ਹਾਂ ਕਿ ਜਿੰਨੀ ਹਵੇਲੀ ਹੁਣ ਖੜੀ ਹੈ ਉਹ ਤੇ ਕੋਈ ਸੰਗਮਰਮਰ ਨਹੀਂ ਲਾਈ ਜਾਵੇਗੀ, ਉਸੇ ਤਰ੍ਹਾਂ ਹੀ ਐਜ it is ਉਹਨੂੰ ਰੱਖਿਆ ਜਾਵੇਗਾ।
ਜੀ। ਜੀ। ਤੇ ਇਹ ਹਵੇਲੀ ਦੇ ਦਰਸ਼ਨ ਕਰਨ ਦੇ ਲਈ ਲੋਕ ਉੱਥੇ ਆਉਂਦੇ ਨੇ?
ਲੋਕ ਜਾਂਦੇ ਆ ਜੀ ਬਹੁਤ।
ਓਕੇ।
ਹੁਣ ਅਸੀਂ ਇਹਨਾਂ ਦਿਨਾਂ ਦੇ ਵਿੱਚ ਉੱਥੇ ਕਾਫੀ ਵੱਡਾ ਚਾਨਣੀਆਂ ਉੱਪਰ ਲਾ ਕੇ ਉੱਥੇ ਟੀ ਵੀ ਲਾਤਾ ਤੇ ਟੀ ਵੀ ਲਾ ਕੇ ਅਸੀਂ ਉੱਥੇ ਸੰਗਤਾਂ ਨੂੰ ਉਹਦੀ ਜਾਣਕਾਰੀ ਨਾਲ ਦੀ ਨਾਲ ਫਾਊਂਡੇਸ਼ਨ ਬਾਰੇ ਉਹ ਨਾਲ ਦੀ ਨਾਲ ਅਸੀਂ ਪਿਛਲੇ ਹਫ਼ਤੇ ਤੋਂ ਦੇ ਰਹੇ ਹਾਂ।
ਹੂੰ ਜੀ। ਹੂੰ ਜੀ। ਹੂੰ ਓਕੇ।
ਉੱਥੇ ਕਾਫੀ ਘੱਟ ਹੁੰਦਾ ਲੋਕਾਂ ਦੇਖਣ ਜਾਣ ਵਾਲਿਆਂ ਦਾ। ਹੁਣ ਪਿਛਲੇ ਸਾਲ ਵੀ ਜਾਂਦੇ ਸੀ, ਪਰ ਪਿਛਲੇ ਸਾਲ ਕੋਈ ਉਂਝ ਲੋਕ ਜਾਂਦੇ ਸੀ, ਕਿਸੇ ਨੂੰ ਇਹ ਨਹੀਂ ਸੀ ਪਤਾ ਵੀ ਇਹਨੂੰ ਹੁਣ ਤੇ ਇਹਦੀ ਸੇਵਾ ਜਿਹੜੀ ਕੀਤੀ ਜਾਊਗੀ।
ਜੀ। ਹੂੰ ਹਾਂਜੀ। ਦੇਖਭਾਲ ਕੀਤੀ।
ਹੁਣ ਉਹਦਾ ਹੁਣ ਚਾਰ ਦੀਵਾਰੀ ਦਾ ਕੰਮ ਚੱਲ ਰਿਹਾ ਬਹੁਤ ਜ਼ੋਰ ਸ਼ੋਰ ਨਾਲ।
ਹੂੰ ਜੀ। ਹੂੰ
ਲਖਨਊ ਦੀ ਇੱਕ ਕੰਪਨੀ ਹੈ ਜਿਹੜੀ ਉਹਨੂੰ ਬਣਾ ਰਹੀ ਹੈ।
ਜੀ। ਹੂੰ
ਤਕਰੀਬਨ ਤਕਰੀਬਨ ਇਹਦੇ ਉੱਤੇ ਅਜੇ ਜਿਹੜਾ ਸਾਡੇ ਇੰਜੀਨੀਅਰ ਦਾ ਨੇ ਸਾਨੂੰ ਦੱਸਿਆ ਪੰਜਾਹ ਕਰੋੜ ਰੁਪਈਏ ਲੱਗਣ ਦਾ ਅੰਦਾਜ਼ਾ ਹੈਗਾ, ਵੱਧ ਵੀ ਸਕਦਾ ਘੱਟ ਵੀ ਸਕਦਾ।
ਹੂੰ ਜੀ।
ਤੇ ਸਾਰਾ ਫਾਊਂਡੇਸ਼ਨ ਦੇ ਮੈਂਬਰਾਂ ਨੇ ਲਾਉਣਾ, ਅਸੀਂ ਕਿਤੋਂ ਵੀ ਇਹਦਾ ਪੈਸਾ ਇਕੱਠਾ ਨਹੀਂ ਕਰਨਾ।
ਓਕੇ। ਕਿਆ ਬਾਤ।
ਸਿਰਫ ਮੈਂ ਤੁਹਾਡੇ ਕੋਲ ਅੱਜ ਮਤਲਬ ਅੱਜ ਇੱਥੇ ਇਸ ਪਲੇਟਫਾਰਮ ਤੇ ਤਾਂ ਆਇਆ ਤਾਂ ਕਿ ਲੋਕਾਂ ਨੂੰ ਜਾਣਕਾਰੀ ਦਿੱਤੀ ਜਾ ਸਕੇ, ਲੋਕਾਂ ਨੂੰ ਪਤਾ ਲੱਗ ਸਕੇ ਵੀ ਦੀਵਾਨ ਟੋਡਰ ਮੱਲ ਕੌਣ ਸੀ, ਉਹਦੀ ਜਿਹੜੀ ਵਿਰਾਸਤ ਹੈ ਉਹਨੂੰ ਐਨ ਆਰ ਆਈ ਵੀਰਾਂ ਨੇ ਸੰਭਾਲ ਲਿਆ।
ਹੂੰ ਜੀ। ਹੂੰ ਹੂੰ ਹੂੰ
ਅਸੀਂ ਐਜ it is ਉਸ ਨੂੰ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਐਜ it is ਉਸ ਨੂੰ ਰੱਖਾਂਗੇ।
ਬਹੁਤ ਚੰਗਾ ਕੰਮ ਕੀਤਾ ਜਾ ਰਿਹਾ ਤੁਹਾਡੀ ਫਾਊਂਡੇਸ਼ਨ ਦੇ ਵੱਲੋਂ। ਤੇ ਇਹਦੇ ਨਾਲ ਹੀ ਸਰੋਤਿਆਂ ਦੇ ਨਾਲ ਹੋਰ ਕੋਈ ਜਾਣਕਾਰੀ ਸਾਂਝੀ ਕਰਨੀ ਚਾਹੁੰਦੇ ਹੋ ਜਾਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਤਾਂ ਜ਼ਰੂਰ ਦੇ ਸਕਦੇ ਹੋ।
ਮੈਂ ਜੀ ਸਰੋਤਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਜਦੋਂ ਵੀ ਤੁਸੀਂ ਕੈਨੇਡਾ ਤੋਂ, ਅਮਰੀਕਾ ਤੋਂ, ਜਿੱਥੇ ਜਿੱਥੇ ਵੀ ਆਵਾਜ਼ ਜਾਂਦੀ ਹੈ, ਜਦੋਂ ਵੀ ਤੁਸੀਂ ਜਾਵੋ ਸਰਹੰਦ ਤੇ ਚਮਕੌਰ ਸਾਹਿਬ ਆਪਦੇ ਬੱਚਿਆਂ ਨੂੰ ਲੈ ਕੇ ਜ਼ਰੂਰ ਜਾਇਓ।
ਜੀ।
ਜਿੱਥੇ ਗੁਰੂ ਜੀ ਨੇ ਆਪਣੇ ਬੱਚਿਆਂ ਦੀਆਂ ਸ਼ਹੀਦੀਆਂ ਦਿੱਤੀਆਂ ਨੇ, ਉਹ ਜਗ੍ਹਾ ਦੋਨੇ ਚਮਕੌਰ ਸਾਹਿਬ ਦੇ ਵਿੱਚ ਤੇ ਸਰਹੰਦ ਦੇ ਵਿੱਚ। ਜਦ ਵੀ ਤੁਸੀਂ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਜਿੱਥੇ ਵੀ ਜਾਵੋ ਤਾਂ ਜ਼ਰੂਰ ਸਰਹੰਦ, ਉੱਥੇ ਦੀਵਾਨ ਟੋਡਰ ਮੱਲ ਦੀ ਹਵੇਲੀ ਦਾ ਚੱਲ ਰਿਹਾ ਕੰਮ ਤੇ ਚਮਕੌਰ ਸਾਹਿਬ ਦੇ ਵਿੱਚ ਜ਼ਰੂਰ ਬੱਚਿਆਂ ਨੂੰ ਲੈ ਕੇ ਜਾਇਓ, ਤਾਂ ਕਿ ਉਹਨਾਂ ਨੂੰ ਤੁਹਾਡੇ ਇਤਿਹਾਸ ਦਾ, ਤੁਹਾਡੀ ਬੱਚਿਆਂ ਦੀ ਸ਼ਹੀਦੀ ਦਾ, ਹਿੰਦੁਸਤਾਨ ਨੂੰ ਬਚਾਉਣ ਵਾਲੇ ਕੌਣ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਹਿੰਦੁਸਤਾਨ ਦੀ ਪ੍ਰਭੂਸੱਤਾ ਨੂੰ ਇਸ ਤਰ੍ਹਾਂ ਰੱਖਣ ਲਈ ਕਿੰਨਾ ਬਲੀਦਾਨ ਆਪਣੇ ਬੱਚਿਆਂ ਦਾ ਦਿੱਤਾ, ਆਪਣੀ ਮਾਤਾ ਜੀ ਦਾ ਦਿੱਤਾ, ਇਹ ਇਤਿਹਾਸ ਦੱਸਦਾ ਹੈ। ਇਸ ਕਰਕੇ ਆਪਾਂ ਨੂੰ ਚਾਹੀਦਾ ਹੈ ਕਿ ਅਸੀਂ ਜਾ ਕੇ ਆਪਣੇ ਬੱਚਿਆਂ ਨੂੰ ਲੈ ਕੇ ਉੱਥੇ ਜ਼ਰੂਰ ਜਦ ਪੰਜਾਬ ਫੇਰੀ ਤੇ ਜਾਈਏ ਤਾਂ ਬੱਚਿਆਂ ਨੂੰ ਜ਼ਰੂਰ ਦਿਖਾ ਕੇ ਲਿਆਈਏ।
ਬਿਲਕੁਲ। ਬਿਲਕੁਲ ਜੀ। ਤੇ ਇਹਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਲਈ ਇੰਨਾ ਹੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਟੂਡੀਓ 'ਚ ਆਏ, ਸਰੋਤਿਆਂ ਦੇ ਨਾਲ ਜਾਣਕਾਰੀ ਸਾਂਝੀ ਕੀਤੀ।
ਤੁਹਾਡਾ ਵਕਤ ਦੇਣ ਦਾ, ਸਰੋਤਿਆਂ ਤੱਕ ਸਾਡਾ ਮੈਸੇਜ ਪਹੁੰਚਾਉਣ ਦਾ ਬਹੁਤ ਬਹੁਤ ਹਮਦਰਦ ਟੀਵੀ ਦਾ, ਭੁੱਲਰ ਸਾਹਿਬ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਖਾਸ ਮੁਲਾਕਾਤ ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡੀ ਮੁਲਾਕਾਤ ਕਰਵਾਈ ਹਰਬੰਸ ਸਿੰਘ ਜੰਡਾਲੀ ਜੀ ਦੇ ਨਾਲ, ਜੋ ਕਿ ਡਾਇਰੈਕਟਰ ਆਫ ਦੀਵਾਨ ਟੋਡਰਮਲ ਫਾਊਂਡੇਸ਼ਨ ਦੇ ਡਾਇਰੈਕਟਰ ਨੇ, ਤੇ ਉਹਨਾਂ ਨੇ ਜੋ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ, ਟੋਡਰਮਲ ਜੀ ਦੀ ਜੋ ਹਵੇਲੀ ਹੈ ਉਹਨਾਂ ਦੀ ਵਿਰਾਸਤ ਨੂੰ ਸੰਭਾਲ ਕੇ ਰੱਖਿਆ ਜਾ ਰਿਹਾ ਆ ਤੇ ਕੋਈ ਪੈਸਾ ਨਹੀਂ ਲਿਆ ਜਾ ਰਿਹਾ। ਫਾਊਂਡੇਸ਼ਨ ਦੇ ਮੈਂਬਰਸ ਨੇ ਜੋ ਮਿਲ ਕੇ ਹੀ ਇਹ ਕੰਮ ਕਰ ਰਹੇ ਨੇ। ਬਹੁਤ ਸੋਹਣਾ ਇਹਨਾਂ ਦੇ ਵੱਲੋਂ ਕੰਮ ਕੀਤਾ ਜਾ ਰਿਹਾ ਹੈ। ਉਮੀਦ ਹੈ ਤੁਹਾਨੂੰ ਸਾਡਾ ਅੱਜ ਦਾ ਇਹ ਪ੍ਰੋਗਰਾਮ ਵਧੀਆ ਲੱਗਿਆ ਹੋਵੇਗਾ। ਫਿਲਹਾਲ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।